ਅੱਜ ਅਸੀਂ ਇਹਦੇ ਨਾਲੇ ਆਪਣੇ ਪਾਰਟੀ ਦਫ਼ਤਰ ਦੇ ਵਿੱਚ ਜਿਹੜਾ ਉਹ ਜਨਤਾ ਦਾ ਬਾਹਰ ਆਇਆ ਉਹ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਲੋਕਾਂ ਦੇ ਕੰਮਾਂ ਦਾ ਜਿਹੜਾ ਤੰਤ ਮੌਕੇ ਤੇ ਹੱਲ ਕਰਨ ਵਾਸਤੇ ਸਾਡੇ ਸਾਡੇ ਅਫਸਰ ਸਾਹਿਬਾਨ ਐਸਡੀਐਮ ਸਾਹਿਬ ਡਿਪਟੀ ਸਾਹਿਬ ਐਸਐਚਓ ਸਾਹਿਬਾਨ ਐਕਸ਼ਨ ਸਾਹਿਬ ਬੀਡੀਓ ਸਾਹਿਬ ਤਹਿਸੀਲਦਾਰ ਦਾ ਸਾਰੇ ਅਫਸਰ ਸਦੇ ਇਹਨਾਂ ਨੂੰ ਭੌਂਦਾ ਮਤਲਬ ਇਹ ਹੈ ਕਿ ਜਦੋਂ ਲੋਕ ਆਉਂਦੇ ਆ ਤਾਂ ਉਸੇ ਦੇ ਕੰਮ ਜਿਹੜਾ ਢੰਗ ਕਰਦੇ ਆ ਆਪਾਂ ਚਾਹੁੰਦੇ ਆ ਕਿ ਲੋਕ ਵਿਚਾਰੇ ਦਫਤਰਾਂ ਦੀ ਧੱਕੇ ਨਾ ਖਾਂ ਲੋਕਾਂ ਦਾ ਕੰਮ ਜਿਹੜਾ ਛੇਤੀ ਤੋਂ ਛੇਤੀ ਹੋ ਜਾਏ ਤਾਂ ਕਰਕੇ ਅਫਸਰ ਸਾਡੇ ਜਿਹੜੇ ਬੈਠੇ ਆ ਤੇ ਜਿੰਨੇ ਵੀ ਲੋਕ ਆ ਰਹੇ ਸਭ ਦਾ ਆਪਾਂ ਕੰਮ ਕਰ ਰਿਹਾ ਸੀਐਮ ਸਾਹਿਬ ਨੇ ਆ ਸਖਤ ਹਦਾਇਤਾਂ ਕਿ ਆਪ ਆਪਰੇ ਹਲਕਿਆਂ ਦੇ ਵਿੱਚ ਆ ਕੇ ਲੋਕਾਂ ਦੇ ਨਾਲ ਜਿਹੜਾ ਤਾਲਮਿਲ ਉਹ ਕੋਸੋ ਅੱਗੇ ਵੀ ਇੱਕਦਮ ਲਾਇਆ ਸੀਗਾ ਅੱਜ ਲਾ ਰਹੇ ਆ ਮੇਰੀ ਕੋਸ਼ਿਸ਼ ਹੁੰਦੀ ਹੈ ਉਹਦਾ ਰੋਜ਼ ਹੀ ਲੋਕ ਆਉਂਦੇ ਬਹੁਤ ਲੋਕ ਆਉਂਦੇ ਘਰ ਆਉਂਦੇ ਚਲੋ ਥੋੜਾ ਪੰਜ ਸੱਤ ਦਿਨ ਦਿੱਲੀ ਦੇ ਪਰ ਘਰ ਵੀ ਬਹੁਤ ਆਉਂਦੇ ਪਰ ਮੈਂ ਅੱਜ ਇੱਥੇ ਦਫ਼ਤਰ ਚ ਹਫ਼ਤੇ ਬਾਅਦ ਜਿਹੜਾ ਹੁੰਦਾ ਕਿ ਨਾਲ ਅਫਸਰ ਬੈਠ ਜਾਂਦੇ ਤੇ ਲੋਕਾਂ ਦੇ ਮਸਲੇ ਜਿਹੜੇ ਆ ਤੁਰੰਤ ਹੱਲ ਹੋ ਜਾਣ ਸੋਦੇ ਕਰਕੇ ਅੱਜ ਦਿਨ ਤੱਕ ਬਾਅਦ ਲਾ ਇਸ ਤੋਂ ਪਹਿਲਾਂ ਮੀਟਿੰਗ ਵੀ ਕੀਤੀ ਇਹ ਅਧਿਕਾਰੀਆਂ ਨਾਲ ਵਿਕਾਸ ਕਰ ਜਾਂਦੇ ਉਹ ਤਾਂ ਟੋਟਲ ਜਿਹੜਾ ਨਾਲ ਇਹ ਚ ਵਿਕਾਸ ਦੇ ਕੰਮ ਚੱਲ ਰਹੇ ਆ ਜਾਂ ਕਦਾਈਂ ਬਾਰੇ ਦੂਜੀਆਂ ਕਿਹੜੀਆਂ ਸਾਰੀਆਂ ਬਾਰੇ ਉੱਤੇ ਹੀ ਮੀਟਿੰਗ ਕੀਤੀ ਅਫਸਰ ਨਾਲ ਸਾਦਾ ਰਿਵਿਊ ਕੀਤਾ ਜੋ ਰਿਕਮ ਅੱਗੇ ਕਰਦੇ ਆ ਉਹਦੇ ਵੀ ਅਸੀਂ ਪਲਾਨ ਆਊਟ ਕੀਤਾ ਵੀ ਕੀ ਕੀ ਮੰਨਦੇ ਜਿਹੜਾ ਅੱਗੇ ਕੰਮ ਕਰਨਾ ਅਗਲੇ ਦੌਰ ਦੇ ਵਿੱਚ ਸੋ ਮੀਟਿੰਗ ਵੀ ਬੜੀ ਵਧੀਆ ਹਿੱਸਾ ਦੀ ਅਫਸਰਾਂ ਨਾਲ ਮੀਟਿੰਗ ਕਰਕੇ ਫਿਰ ਹੀ ਜਨਤਾ ਦਰਵਾਜ਼ਾ ਸ਼ੁਰੂ ਕੀਤਾ ਉਹ ਦੱਸੋ ਆਉਣ ਵਾਲੇ ਬਿਨਾ ਚ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ ਇਸ ਤਰੀਕੇ ਨਾਲ ਵੇਖਦੇ ਹੋ ਕਿ ਪਹਿਲਾਂ ਹੀ ਕਿਸਾਨਾਂ ਤੇ ਸੈਂਟਰ ਦੇ ਵਿਚਕਾਰ ਮਰਸਦਾ ਨਹੀਂ ਨਹੀਂ ਦੇਖੋ ਗੱਲ ਇਹ ਹੈ ਕਿ ਮੈਂ ਤੇ ਪਹਿਲਾਂ ਵੀ ਕਿਹਾ ਸੀਗਾ ਕਿ ਮੀਟਿੰਗ ਹੋਣੀ ਚੰਗੀ ਗੱਲ ਆ ਹੋਣੀ ਚਾਹੀਦੀ ਹੈ ਔਰ ਬਾਤ ਬਾਤ ਮੀਟਿੰਗਾਂ ਕਰੀ ਜਾਂਦਾ ਕੀ ਫਾਇਦਾ ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਉਹ ਇਹਨਾਂ ਦੇ ਮਸਲੇ ਹੱਲ ਕਰ ਜਦੋਂ ਇੱਕ ਸਿੱਧਾ ਜਿਹਾ ਕੰਮ ਹੈ ਕਿ ਕਿਸਾਨ ਕਹਿੰਦੇ ਕਿ ਐਮਐਸਪੀ ਹੋਣੀ ਚਾਹੀਦੀ ਹੈ ਤੇ ਕੀ ਤੁਸੀਂ ਮੀਟਿੰਗ ਕਰੋ ਐਮਐਸਪੀ ਦੋ ਫਸਲਾਂ 'ਤੇ ਆਪਾਂ ਬਾਤ ਬਾਤ ਕਿਸਾਨਾਂ ਨੂੰ ਖਿਲਾਫ ਕਰਦੇ ਆਂ ਲੋਕਾਂ ਨੂੰ ਖਿਲਾਫ ਕਰਦੇ ਆਂ ਰੋਡ ਜਿਹੜੀਆਂ ਉਹ ਜਮ ਹੋਈਆਂ ਉਹਨਾਂ ਦਾ ਕੀ ਅਸਰ ਹੀ ਪਬਲਿਕ ਦਾ ਨੁਕਸਾਨ ਹੋ ਰਿਹਾ ਇਹ ਕਰਕੇ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਮੰਗਾਂ ਤੁੰਤ ਮੰਨੇ ਪੰਤ ਜਿਹੜਾ ਪੰਜਾਬ ਸਮੇਤ ਪੂਦੇ ਤੇਜ ਦੇ ਵਿੱਚ ਐਮਐਸਪੀ ਜਿਹੜੀ ਆ ਉਹ ਫਸਲਾਂ ਉੱਤੇ ਦੇਣ ਇਚਾਈ ਦੀ ਹੈ ਮੇਰੀ ਮੰਗ ਹੈ ਪਰ ਗੱਲ ਗੱਲਬਾਤ ਹੋਣੀ ਚੰਗੀ ਗੱਲ ਹੈ ਗੱਲ ਹੋਣੀ ਚਾਹੀਦੀ ਹੈ ਟੇਬਲ ਤੇ ਬੈਠੇ ਤੋਂ ਮੇਰਾ ਕੋਈ ਮਹੱਲਾ ਨਹੀਂ ਹੱਲ ਹੋ ਸਕਦਾ ਉਹ ਤਾਂ ਵਧੀਆ ਗੱਲ ਹੈ ਪਰ ਮੇਰਾ ਖਿਆਲ ਸੈਂਟਰ ਦਾ ਬਹੁਤ ਵਾਰ ਉਹਨਾਂ ਦੀ ਗੱਲ ਹੋ ਚੁੱਕੀ ਹੈ ਜਦੋਂ ਪਹਿਲਾਂ ਵੀ ਉਹ ਸਵਾ ਮਿੰਨਾ ਬੈਠੇ ਸੀ ਦਿੱਲੀ ਉਦੋਂ ਵੀ ਕਈ ਵਾਰ ਉਹਨਾਂ ਦੀ ਗੱਲ ਹੋ ਚੁੱਕੀ ਆ ਅੱਛਾ ਵਜ੍ਹਾ ਕੀ ਮੰਨਦੇ ਹੋ ਨਹੀਂ ਉਹ ਬੀਜੇਪੀ ਜਿਹੜੀ ਕਿਸਾਨ ਬਰੋਦੀ ਹੈ ਪੰਜਾਬ ਬਰੋਦੀ ਆ ਅੰਦੋਲਨ ਕਿਉਂਕਿ ਜ਼ਿਆਦਾਤਰ ਹਿੱਸਾ ਪੰਜਾਬ ਦੇ ਖਸਦਾ ਦਾ ਤੇ ਬੀਜੇਪੀ ਮਤਲਬ ਪੰਜਾਬ ਦੇ ਅੰਗੇਸ਼ਤ ਕੰਮ ਕਰੀ ਆ ਹਲੇ ਹਰ ਫੰਡ ਦੇ ਕਰੀ ਸਰਕਾਰ ਵਾਲੇ ਫੰਡ ਦੇ ਇੱਥੇ ਕੋਈ ਧਾਰਮਿਕ ਇਸ਼ੂ ਕੁਛ ਵੀ ਸਭ ਦੇ ਕਰੀ ਇਹ ਬੀਜੇਪੀ ਦਾ ਜਿਹੜਾ ਗਲਤ ਦਬਈਆ ਮੋਦੀ ਦਾ ਅਮਿਤ ਸ਼ਾਹ ਦਾ ਜਿਹੜਾ ਹੰਕਾਰ ਦੀ ਅਦਈਆ ਜਿਹੜਾ ਉਹ ਨੁਕਸਾਨ ਕਰ ਰਿਹਾ ਉਹ ਉਹਨਾਂ ਨੇ ਜਿਹੜੇ ਆਪਣੇ ਖਜ਼ਾਨੇ ਦੇ ਮੂਹਾਂ ਅੰਨ ਦਾ ਦਾਤ ਵਾਲ ਖੋਲਣ ਦੀ ਬਜਾਏ ਅਬਾਨੀਆਂ ਡੰਡੀਆਂ ਖੋਲੇ ਜੋ ਕਿ ਖੋਲਨੇ ਚਾਹੀਦੇ ਅੰਨ ਦਾਤਾਲ ਜੇ ਅੰਨ ਦਾਤਾ ਦੇ ਇੰਨੇ ਵੱਡੇ ਮੁਲਕ ਦੇ ਲੋਕਾਂ ਨੂੰ ਰੋਟੀ ਦਿੰਦੀ ਹੈ ਇਸ ਕਰਕੇ ਫਰਕ ਹੀ ਬੜਾ ਹੈ ਪਵਨ ਮੰਤਰੀ ਦੇ ਬਾਨੀ ਦਾ ਡੰਡੀਆਂ ਤੋਂ ਬੰਦਾ ਗੱਲ ਹੀ ਦੀ ਕਰਦਾ ਤੇ ਜਿਸਾਨਾ ਦਾ ਅੰਨ ਦਾਤਾ ਨੇ ਸਾਰੇ ਦੇਸ਼ ਨੂੰ ਪੇਟ ਭਰਨ ਵਾਸਤੇ ਅੰਨ ਦਿੱਤਾ ਉਹਨਾਂ ਨਾਲ ਆਪਾਂ ਗੱਲ ਵੀ ਨਹੀਂ ਕਰਲੀ ਤੇ ਉਹਨਾਂ ਦੀ ਮੰਗਾ ਮੰਨ ਲਈ ਤੇ ਆਤ ਕਿਉਂਕਿ ਬੇਸਿਕਲੀ ਉਹ ਤਿਆਰ ਕਰਕੇ ਬੈਠੇ ਅਗੇ ਇਹਨਾਂ ਨੂੰ ਮਾਰੋ ਤੇ ਅਮੀਰਾ ਦਾ ਸਾਥ ਦਿਓ ਇਸ ਕਰਕੇ ਜਿੰਨਾ ਚਿਰ ਤੱਕ ਸਰਕਾਰਾਂ ਦੇ ਖਜ਼ਾਨਿਆਂ ਦਾ ਮੂੰਹ ਅੰਨ ਦਾਤal ਨਹੀਂ ਹੋਗਾ ਉਹਨਾਂ ਤੱਕ ਅੰਨ ਦਾਤ ਸੜਕਾਂ ਤੇ ਬਹੂਗਾ ਹੋਰ ਕੀ ਕਰੂਗਾ ਅੰਨ ਦਾਤਾ ਦੀ ਮੰਤਰੀ ਸਾਹਿਬ ਦੀ ਗੱਲ ਕੀਤੀ ਕਿਸਾਨਾਂ ਨੇ ਹੋਰ ਮੰਗਿਆ ਕਿ ਕਰਜ਼ਾ ਮੁਆਫ ਕੀਤੀ ਜਾਵੇ ਸੈਂਟਰ ਨੇ ਉਸ ਨੂੰ ਅੱਜ ਮੋੜ ਦੇ ਰੱਦ ਕਰ ਦਿੱਤਾ ਹੈ ਲੋਕ ਸਭਾ ਦੇ ਵਿੱਚ ਜਵਾਬ ਤੌਰ ਤੇ ਉਹਨਾਂ ਨੇ ਦੱਸਿਆ ਕਿ ਜਿਹੜਾ ਕਰਜ਼ਾ ਉਹ ਬਿਲਕੁਲ ਮਾਫ ਹੈ ਮੈਂ ਤਾਂ ਉਹੀ ਗੱਲ ਕਹਿਣ ਜੇ ਬੰਨਿਆ ਰਹੇ ਨਹੀਂ ਹੋ ਸਕਦਾ ਦਾ ਨਹੀਂ ਹੋ ਸਕਦਾ ਸਦੀ ਇਹ ਨਾਲ ਕਿਉਂ ਨਹੀਂ ਹੋ ਸਕਦਾ ਇਹਨਾਂ ਦਾ ਤਾਂ ਮੇਰਾ ਖਲ ਮੈਨੂੰ ਪੱਕੇ ਐਸਟੀਮੇਟ ਸ਼ਾਇਦ ਮੈਂ ਗਲਤ ਨਾ ਬੋਲਦਾ ਮਤਲਬ ਮੇਰਾ ਖਿਆਲ ਹੈ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ ਤੇ ਐਸਟੀਮੇਟ 1.5 ਲੱਖ 1.5 ਕਰੋੜ ਦਾ ਹੋਊਗਾ ਪਰ ਉਹ ਤਾਂ ਕਿੱਥੇ ਕਿੰਨਾ ਪੈਸਾ ਲਾ ਕੇ ਕੱਢ ਗਿਓ ਤੁਸੀਂ ਉਹਨਾਂ ਦਾ ਸਦਾ ਕੋਈ ਮਾਫੀ ਕਰੀ ਜਾਂਦੇ ਯਾਰ ਕਿਸਾਨ ਦਾ ਕਿਉਂ ਦੀ ਮਾਫੀ ਕਰਦੇ ਕਿਸਾਨ ਦਾ ਕਦੇ ਮਾਫ ਹੋਣਾ ਚਾਹੀਦਾ ਮੈਂ ਤਾਂ ਆਪ ਕੋਦੇ ਗੱਲਾਂ ਸਹਿਮਤ ਮੈਂ ਤਾਂ ਅੱਬ ਪੰਜ ਕਿੱल्ल्याਆਂ ਦਾ ਕਿਸਾਨ ਆ ਬੈਦ ਕਹਿੰਦਾ ਕਿਸਾਨੀ ਦਾ ਕਰਜ਼ਾ ਮਾਫ ਹੋਵੇ ਸੈਂਟਰ ਗਵਰਨਮੈਂਟ ਜਦੋਂ ਵੱਡੇ ਧਨਦਾਨਾਂ ਦੇ ਕਰਜ਼ੇ ਮਾਫ ਕਰਦੀ ਆ ਤੇ ਸਾਡੇ ਕਿਉਂ ਦੀ ਮਾਫ ਕਰਦੀ ਜੀ ਸਾਡੇ ਤਾਂ ਪੰਜਾਬ ਦੇ ਕਿਸਾਨ ਦੇ ਕੁਛ ਨਹੀਂ ਉਹਨਾਂ ਦਾ ਕਰਜ਼ਾ ਨਹੀਂ ਇਹ ਸਾਰਾ ਸਾਰਾ ਪੰਜਾਬ ਦੇ ਕਿਸਾਨ ਹੁੰਦੇ ਜੋਪੀ ਦੇ ਹੋਣ ਹੁੜਿਆਣੇ ਨੂੰ ਹੋੜ ਕਿਧੋ ਦੇ ਹੋ ਸਾਡੇ ਕਿਉਂ ਦੀ ਹੁੰਦੀ ਆ ਜੀ ਗੱਲ ਤੇ ਨਹੀਂ ਕਿਸਾਨ ਦਾ ਕਿਉਂ ਦੀ ਹੋਵੇ ਧਨਦਾਨਾਂ ਦੇ ਕਿਉਂਦੇ ਉਹਨਾਂ ਕੋਈ ਜਵਾਬ ਨਹੀਂ ਲੋਕ ਸਭਾ ਤੋਂ ਤੁਸੀਂ ਦੇਖਿਆ ਜਿਹੜਾ ਬਜਟ ਆਇਆ ਦੇਸ਼ ਦਾ ਉਹ ਬਜਟ ਦੇ ਵਿੱਚ ਵੀ ਕਿਸਾਨੀ ਲਈ ਕੁਛ ਨਹੀਂ ਬਲਕਿ ਸਾਰੇ ਦੇਸ਼ ਦੇ ਕਿਸਾਨਾਂ ਦਾ ਆਦਾ ਹੈ ਕਿ ਟੋਟਲ ਬਜਟ ਦਾ ਫਰਕ ਕਿੰਨੇ ਗੁਣਾ ਜਿਹੜਾ ਕੱਲਾ ਉੱਥੇ ਵਿਹਾਰਤ ਲੈ ਕੇ ਕਿਉਂਕਿ ਇਲੈਕਸ਼ਨ ਹੈ ਪੰਜਾਬ ਦੇ ਨਾਲ ਲੱਗਦਾ ਪੱਖਪਾਤ ਹੈ ਕੋਈ ਸਪੇਸ਼ ਪੈਕੇਜ ਨਹੀਂ ਕੋਈ ਪੈਕੇਜ ਨਹੀਂ ਦਿੱਤਾ ਸਾਨੂੰ ਕਿਸਾਨਾਂ ਨੂੰ ਜਾਂ ਪੰਜਾਬ ਨੂੰ ਕੋਈ ਬਜਟ ਦੇ ਵਿੱਚ ਪੈਕੇਜ ਨਹੀਂ ਮਿਲਿਆ ਦਿੱਲੀ ਨੂੰ ਨਹੀਂ ਦਿੱਤਾ ਜਿੱਥੇ-ਜਿੱਥੇ ਬੀਜੇਪੀ ਦੀ ਮਦਦੀ ਸਰਕਾਰ ਹੈ ਉਹਨਾਂ ਨੂੰ ਪੁੱਛ ਨਹੀਂ ਆਹ ਤਾਂ ਬੀਜੇ ਵੀ ਕਰ ਰਹੀ ਹੈ ਕੱਲ ਨੂੰ ਇਲੈਕਸ਼ਨ ਹੋਣ ਜਾ ਰਹੀ ਦਿੱਲੀ ਵਿੱਚ ਕਿਵੇਂ ਦੇਖਾਉਗੀ ਆਮਾ ਦੀ ਪਾਰਟੀ ਬੀਜੇਪੀ ਕਾਫੀ ਥੱਕੇ ਚਹੀਏ ਇਹਦੇ ਉੱਤਰੀ ਉਹ ਤਾਂ